ਜੋਗ ਐਸਐਸਪੀ ਸਾਹਿਬ ਸ਼੍ਰੀ ਦਿਆਮਾ ਹਰੀ ਸਿੰਘ ਪ੍ਰਕਾਸ਼ ਆਈਪੀਐਸਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਐਸਟਾਫ ਨੂੰ ਉਚੋਲੇ ਵੱਡੀ ਗਾਵਜਾ ਵੀ ਮਿਲੀ ਜਦੋਂ ਮੁਖਬਰ ਖਾਸ ਦੀ ਇਤਲਾਹ ਤੇ ਆਪਾਂ ਇੱਕ ਇਹ ਜਿਹੜਾ ਵਾ ਇੱਕ ਸਿੰਗਲ ਬੈਰਲ ਔਰ ਇੱਕ ਰੌਂਦ ਔਰ ਇੱਕ ਪਿਸਟਲ ਔਰ 8 ਰੌਂਦ ਜਿਹੜੇ ਆ ਬਤੀਬੋਰ ਦੇ ਬਰਾਮਦ ਕੀਤੇ ਜਿਹੜੇ ਨਜਾਇਜ਼ ਸੀ ਤੇ ਇਸ ਦੇ ਸਬੰਧੀ ਮਕਦਮਾ ਨੰਬਰ 5 ਮਿਤੀ 31 24 ਨੂੰ थाना 시ਟੀ ਵਿਕੇ ਮਕਦਮਾ ਦਰਜ ਕਰਾਇਆ ਗਿਆ ਔਰ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਫਿਰ ਸਾਨੂੰ ਇੱਕ ਕਟਾ 315 ਬੋਰ ਉਹਦੇ ਨਾਲ 11 ਰਾਉਂਡ ਦਾ ਇੱਕ ਰਵਾਲਵਰ ਦੇਸੀ ਉਹਦੇ ਨਾਲ 7 ਰਾਉਂਡ ਦਾ ਔਰ ਇੱਕ 32 ਬੋਰ ਦਾ ਪਿਸਟਲ ਉਹਦੇ ਨਾਲ ਦੋ ਮੈਗਜ਼ੀਨ ਹੋਰ ਬਰਾਮਦ ਕੀਤੇ ਸਾਡੀ ਟੋਟਲ ਹਥਿਆਰਾਂ ਦੀ ਰਿਕਵਰੀ 5 ਹੋ ਗਈ ਹੈ ਇਹ ਬੰਦੇ ਜਿਹੜੇ ਦੋਸ਼ੀ ਨੇ ਇਹ ਰਾਹੁਲ ਕਟਾ ਵਾ ਜਿਹੜਾ ਗੀਤਾਪੁਰ ਰੋਡ ਦਾ ਰਹਿਣ ਵਾਲਾ ਇੱਕ ਸੋਨੂ ਸੋਨੂ ਆ ਜਿਹੜਾ ਪਟਨਾ ਬਿਹਾਰ ਤੋਂ ਪਿੱਛੋਂ ਰਹਿਣ ਵਾਲਾ ਵਾ ਪਰ ਹੁਣ ਕਾफी ਦਿਨ ਤੋਂ ਜਿਹੜਾ ਗੁਰਦਾਸਪੁਰ ਦੇ ਵਿੱਚ ਹੈ ਰਹਿ ਰਿਹਾ ਵਾ ਤੇ ਇਹਨਾਂ ਦੇ ਪਹਿਲੇ ਵੀ ਇਹਨਾਂ ਦੇ ਉੱਤੇ ਜਿਹੜੇ ਆ ਉਹ ਕਾਫੀ ਮੁਕਦਮੇ ਦਰਜ ਆ ਜਿਹੜਾ ਰਾਹੁਲ ਕਟਾਏ ਤੇ ਐਨਡੀਪੀਸੀ ਐਕਟ ਦੇ ਰਾਦਰਨ ਕਤਲ ਦੇ ਔਰ 7-8 ਮੁਕਦਮੇ ਦਰਜ ਨੇ ਔਰ ਜਿਹੜਾ ਐਨਡੀਪੀਸੀ ਐਕਟ ਦੇ ਔਰ ਦੂਜਾ ਜਿਹੜਾ ਸੋਨੂ ਕੁਮਾਰ ਹੈ ਇਹਤੇ ਵੀ ਐਨਡੀਪੀਸੀ ਐਕਟ ਦੇ ਔਰ ਇੱਕ ਪਠਾਨਕੋਟ 420 ਦਾ ਇਹਤੇ ਮੁਕਦਮਾ ਦਰਜ ਹੈ ਇਵਲੈਕਸ ਤੇ ਗੱਡੀ ਲੈਣ ਵਾਸਤੇ ਉਥੇ ਗਏ ਸੀ ਤੇ ਗੱਡੀ ਦੀ ਟ੍ਰਾਈ ਲੈਣ ਦੇ ਵਾਸਤੇ ਉਹਨਾਂ ਨੇ ਗੱਡੀ ਭਜਾ ਲਿਆਂਦੀ ਸੀ ਇੱਕ ਇਹ ਵੀ ਸੋਨੂ ਕੁਮਾਰ ਤੇ ਜਿਹੜਾ ਉਹ ਮੁਕੱਦਮਾ ਦਰਚਾ ਹੈ। ਇੰਡੀ ਮਤ ਵੱਡੇ ਮਤਲਬ ਇਹ ਹਥਿਆਰ ਜਿਹਨਾਂ ਬਰਾਮਦ ਹੋਏ ਨੇ ਕਿ ਵੱਡੀ ਫਰਾਲ ਸੀ ਹੈਗੀ ਸੀ ਜਾਂ ਇਸ ਨੂੰ ਨਹੀਂ ਕਰਦੇ ਸੀ। ਇਹਨਾਂ ਦੀ ਆਪਣੀ ਨਿੱਜੀ ਨਿੱਜੀ ਜਿਹੜੀ ਰੰਜਾ ਸ਼ਾ ਉਹ ਰومی ਜਿਹੜਾ ਗੈਂਗਸਟਰ ਆ ਉਹਦੇ ਨਾਲ ਉਹਦੇ ਕਰਕੇ ਇਹਨਾਂ ਨੇ ਪਹਿਲੀ ਪੁਛ ਗਿਆ ਇਸ ਚੇਤੇ ਇਹੋ ਗੱਲ ਦੱਸੀ ਹੈ ਤੇ ਗਾਹ ਜਿਹੜੀ ਇੱਕ ਦਿਨ ਦਾ ਪਹਿਲੇ ਰਿਮਾਰਡ ਲਿਆ ਹੀ ਉਹਦੇ ਵਿੱਚ ਸਾਨੂੰ ਤਿੰਨ ਹੋਰ ਹਥਿਆਰ ਜਿਹੜੇ ਨਜਾਇਜ਼ ਹੋ ਬਰਾਮਦ ਹੋ ਗਏ ਸੀ। ਤੇ ਅੱਜ ਇਹਨਾਂ ਨੂੰ ਫੇਰ ਅਦਾਲਤ 'ਚ ਪੇਸ਼ ਕਰਕੇ 4-5 ਦਿਨ ਦਾ ਹੋਰ ਮਾਰ ਲਵਾਂਗੇ ਇਹਨਾਂ ਤੋਂ ਕਾਫੀ ਵੱਡੇ ਖੁਲਾਸੇ ਆਉਂਦੀ ਜਿਹੜੀ ਆ ਉਹ ਉਮੀਦ ਹੈ ਜਿੱਦਾਂ ਤੁਸੀਂ ਕਿਹਾ ਵੀ ਇਹ ਰੋਮੀ ਗੈਸਟਨਾਂ ਵਾਲੀ ਆਪਸਾਂ ਪਹੁੰਚ ਹੈ ਜਿਹੜੀ ਜਿਸ ਵਹੀ ਹੈ ਉਹਦੇ ਕਰਕੇ ਜਿਹੜੀ ਨੂੰ ਕਹੀਏ ਹਾਂ ਇਹਨਾਂ ਦੀ ਜਿਹੜੀ ਪਹਿਲੀ ਇਹਨਾਂ ਦੀ ਪੁੱਛ ਗਈ ਇਸ 'ਚ ਤੇ ਇਹੋ ਹੀ ਦੱਸਿਆ ਵੀ ਇਹੀ ਉਸੇ ਕਰਕੇ ਜਿਹੜੀ ਆ ਉਹ ਲਿਆਂਦੇ ਹੀ ਸਾਨੂੰ ਉੱਥੋਂ ਜਾਣ ਦਾ ਖਤਰਾ ਵਾ ਤੇ ਉਹਦੇ ਕਰਕੇ ਜਿਹੜੇ ਅਸੀਂ ਹੈ ਪਿਸਟਲ ਜਿਹੜੇ ਔਰ ਕੱਟਾ ਜਿਹੜਾ ਔਰ ਵਾਲ ਵਾਲਾ ਸਾਰੇ ਉਹਦੇ ਕਰਕੇ ਲੈਂਦੇ ਸੀ ਲੱਗਦਾ ਵੀ ਕੋਈ ਵੱਡਾ ਜਣਾ ਹੈ ਜਿਹੜਾ ਡੈਂਗਰ ਵੀ ਹੋ ਸਕਦੀ ਹੈ ਵੀ ਜਿਹੜਾ ਮੇਰੀ ਕਾਊਂਟਰ ਲੱਗੀ ਹੈਗੀ ਹਾਂ ਹੋ ਵੀ ਸਕਦੀ ਸੀ ਜੀ ਇਹਦਾ ਕੁਝ ਕਹਿਾਰ ਨਹੀਂ ਜਾ ਸਕਦਾ ਜੇ ਅਮਨੋ ਸਾਹਮਣੇ ਹੁੰਦੇ ਤੇ ਇਹਨਾਂ ਨੇ ਚਲਾਉਣ ਵਾਸਤੇ ਹੀ ਲੈਂਦੇ ਆ ਉਹਦੇ ਕੋ ਉਹ ਵੀ ਚੰਗਾ ਜਿਹੜਾ ਭਗੌੜਾ ਵਾ ਕਾਫੀ ਕੇਸਾਂ ਦੇ ਵਿੱਚ ਤੇ ਇਹ ਵੀ ਜਿਹੜਾ ਵਾ ਪਹਿਲੇ 307 ਦੇ ਵਿੱਚ ਇਹ ਵੀ ਤੁਹਾਡੇ ਕੋ ਵਾਂਟਡ ਸੀ ਜਿਹੜਾ ਰਾਹੁਲ ਕਟਵਾ ਇਹਦੀ ਦੋਵਾਂ ਮੁਕਦਮਿਆਂ 'ਚ ਆਪਾਂ ਜਿਹੜਾ ਬਰਾਮਗੀ ਹੋਈ ਹੈ ਇਹਦੇ ਵਿੱਚ ਵੀ ਇਹਦੇ 307 ਦੇ ਵਿੱਚ ਵੀ ਜੜੀ ਆ ਰੈਸਟ ਪਾਈ ਹੈ ਇਹ ਬਸ ਆ ਉਹ ਬੰਦੇ ਤੁਸੀਂ ਕਿਹਦਾ ਕਰੇ ਮੁੰਜਫਰ ਨਗਰ ਦਾ ਇਹ ਜਿਹੜਾ ਪੁਰਾਣਾ ਜਿਹੜਾ ਪਟਨਾ ਬਿਹਾਰ ਦਾ ਜਿਹੜਾ ਰਹਿਣ ਵਾਲਾ ਸੀ ਮੁੰਜਫਰ ਨਗਰ ਦਾ ਇਹਦੇ ਉੱਤੇ ਲਿੰਕ ਸੀ ਇਹਨੇ ਉੱਥੋਂ ਜਾ ਕੇ ਲਿਆਂਦੇ ਹੀ ਤੇ ਬੈਕਵਰਡ ਲਿੰਕ ਦੇ ਵਿੱਚ ਵੀ ਪੁੱਛ ਕੇ ਚ ਕਰਕੇ ਇਹਦੇ ਕੋਲੋਂ ਔਰ ਪੱਕੇ ਸਬੂਤ ਲੈ ਕੇ ਉੱਥੇ ਵੀ ਜਾ ਕੇ ਰੇਡ ਕੀਤਾ ਜਾਵੇਗਾ ਤੇ ਉਤੋਂ ਵੀ ਤੁਹਾਨੂੰ ਹੋਰ ਹਥਿਆਰ ਜਿਹੜੇ ਬਰਬਦ ਹੋਣ ਦੀ ਆ ਉਮੀਦ ਆ